Punjab ਸੂਬੇ ਦੇ ਵਿੱਚ ਆਏ ਦਿਨ ਸੜਕ ਹਾਦਸੇ ਵੱਧਦੇ ਜਾ ਰਹੇ ਹਨ। ਅਜਿਹੇ ਦੇ ਵਿੱਚ ਤਰਨਤਾਰਨ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਕਿ ਤੁਰੀ ਜਾਂਦੀ ਸਕੂਟਰੀ ਨੂੰ ਸੜਕ ਤੇ ਹੀ ਅੱਗ ਲੱਗ ਗਈ ਅਤੇ ਸਕੂਲ ਜਾਂਦੇ ਵਿਦਿਆਰਥੀਆਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੋਹਨਪੁਰਾ ਨੇੜੇ ਇੱਕ ਚਲਦੀ ਸਕੂਟਰੀ ਨੂੰ ਭਿਆਨਕ ਅੱਗ ਲੱਗ ਗਈ ਅਤੇ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਜਸਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜਸ਼ਨਪ੍ਰੀਤ ਸਿੰਘ ਚੋਲਾ ਸਾਹਿਬ ਤੋਂ ਜਾਮਾ ਰਾਹ ਪੜਨ ਦੇ ਲਈ ਜਾ ਰਿਹਾ ਸੀ ਕਿ ਪਿੰਡ ਮੋਹਨਪੁਰਾ ਨੇੜੇ ਉਹਨਾਂ ਦੀ ਸਕੂਟਰੀ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਪੁੱਤਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਚਾਨਕ ਉਹਨਾਂ ਦੀ ਸਕੂਟਰੀ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤਾਂ ਉਹ ਸਕੂਟਰੀ ਤੋਂ ਉਤਰ ਕੇ ਸਕੂਟਰੀ ਨੂੰ ਛੱਡ ਕੇ ਦੂਰ ਭੱਜ ਗਏ ਅਤੇ ਇੰਨੇ ਨੂੰ ਸਕੂਟਰੀ ਨੂੰ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਸਕੂਟਰੀ ਪੂਰੀ ਤਰ੍ਹਾਂ ਸੜ ਗਈ।
ਹਾਂਜੀ ਸਰ ਕੀ ਨਾਮ ਆਪਣਾ ਭਾਜੀ ਕੀ ਗੱਲਬਾਤ ਹੋਈ ਹੈ
ਜਸਬੀਰ ਸਿੰਘ ਜੀ। ਇਹ ਭਾਈ ਤੁਰੀ ਆਉਂਦੀ ਨੂੰ ਵੈਰਿੰਗ ਨੂੰ ਮਤਲਬ ਅੱਗ ਲੱਗ ਗਈ ਹੈ।
ਤੇ ਬੈਟਰੀ ਵਾਲੀ ਸਕੂਟੀ ਜਾਂ ਦੂਸਰੀ
ਨਹੀਂ ਨਹੀਂ ਦੂਜੀ ਹੀ ਪੈਟਰੋਲ ਵਾਲੀ ਸੀ ਟੀਵੀਐਸ ਜੁਪੀਟਰ ਇਹ 20 ਮਾਡਲ।
ਕਿਹੜਾ ਮਾਡਲ ਸੀ ਤੇ ਕਿਵੇਂ ਅ, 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 ਕਿੱਧਰ ਨੂੰ ਜਾ ਰਹੇ ਸੀ ਤੁਸੀਂ
ਇਹ ਚੋਲਾ ਸਾਹਿਬ ਤੋਂ ਤਰਨਤਾਰਨ ਨੂੰ ਜਾ ਰਿਹਾ ਸੀ।
ਤੇ ਜਦੋਂ ਅੱਗ ਲੱਗੀ ਫਿਰ ਤੁਸੀਂ ਕਿਵੇਂ ਬਚਾਅ ਕੀਤਾ
ਉਹ ਮਤਲਬ ਬੇਟਾ ਲਈ ਆਉਂਦਾ ਸੀ ਤੇ ਉਤਰ ਗਿਆ ਜਦੋਂ ਧੂੰਆਂ ਮਤਲਬ ਉਹਨੂੰ ਨਿਕਲਣ ਡਿਆ ਪਿਆ ਉਹਦੇ ਚੋਂ। ਡੱਕ ਕੇ ਉਤਰ ਗਿਆ ਇਹਦਾ ਕਰਕੇ ਬਚਾਅ ਹੋ ਗਿਆ।
ਹੁਣ ਜਿਵੇਂ ਦੇਖ ਰਹੇ ਹਾਂ ਸਾਰੀ ਸਕੂਟੀ ਪੂਰੀ ਸੜ ਗਈ ਹੈ
ਹਾਂਜੀ ਹਾਂਜੀ।
ਕਿੱਥੋਂ ਲਈ ਸਕੂਟੀ ਇਹ ਇੰਸ਼ੋਰੈਂਸ ਹੈਗੀ ਕਿ ਨਹੀਂ
ਇਹ ਚੋਲਾ ਸਾਹਿਬ ਇਹਦੀ ਇੰਸ਼ੋਰੈਂਸ ਹੈਗੀ ਹੈ ਪੰਜ ਸਾਲ ਦੀ।
ਕੀ ਮੰਗ ਕਰਦੇ ਹੋ
ਇਹਦੀ ਇਹੋ ਮੰਗ ਆ ਵੀ ਇਹਦਾ ਮਤਲਬ ਇਹਨੂੰ ਕਲੇਮ ਦਿੱਤਾ ਜਾਵੇ ਸਕੂਟਰੀ ਦਾ।
ਜੀ ਵੀਰ ਜੀ ਕੀ ਨਾਮ ਆਪਣਾ ਤੇ ਵੀਰ ਜੀ ਕਿੱਥੇ ਜਾ ਰਹੇ ਸੀ
ਹਾਂਜੀ ਜਸ਼ਨਪ੍ਰੀਤ। ਮੈਂ ਇੱਧਰ ਜਾਵਾਂ ਸੀ ਆਪਣਾ ਇਸ ਤਰ੍ਹਾਂ ਸੈਂਟਰ ਜਾਣਾ ਸੀ ਮੈਂ ਮੁੰਡੇ ਨਾਲ ਲੈ ਜਾਣਾ ਸੀ ਤੇ ਫਿਰ ਇੱਦਾਂ ਆਉਣ ਦੇ ਰਾਹ 'ਚ ਉਹਦੇ ਜਿਹਾ ਮਾਰਿਆ ਫਿਰ ਉੱਥੇ ਲੱਗ ਪਿਆ।
ਹੂੰ।
SMZ News ਦੇ ਲਈ ਸ਼੍ਰੀ ਖਡੂਰ ਸਾਹਿਬ ਤੋਂ ਮਾਨ ਸਿੰਘ ਦੀ ਰਿਪੋਰਟ।